ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ, ਕੀ ਹਾਲ ਆ? ਆਸ ਕਰਦੇ ਹਾਂ ਵਧੀਆ ਹੋਵੋਗੇ। ਅੱਜ ਆਪਾਂ ਇੱਕ ਮੁੱਦਾ ਸੀ, ਉਹਦੇ ਬਾਰੇ ਚਰਚਾ ਕਰਾਂਗੇ, ਜਿਹੜਾ ਹਰਜੀਤ ਸਿੰਘ ਗਰੇਵਾਲ ਆ, ਜਿਹੜਾ ਪੱਤਰਕਾਰ ਸੀ, ਸ਼ਾਇਦ ਉਹ ਪੰਜਾਬੀ ਲੋਕ ਚੈਨਲ ਦਾ ਪੱਤਰਕਾਰ ਸੀ। ਮੈਂ ਪੱਕਾ ਨਹੀਂ ਕਹਿ ਸਕਦਾ ਕਿਉਂਕਿ ਉਹਨਾਂ ਦੀ ਵੀਡੀਓ ਜ਼ਰੂਰ ਸੁਣੀਆਂ ਨੇ, ਜੋ ਨਿਊਜ਼ ਕੰਮ ਕਰਦੇ ਸੀ ਉਹ ਬਹੁਤ ਚੰਗਾ, ਪਰ ਮੈਂ ਧਿਆਨ ਨਹੀਂ ਦਿੱਤਾ ਵੀ ਕਿਹੜੇ ਚੈਨਲ ਦਾ ਉੱਤੇ ਲੋਗੋ ਆਉਂਦਾ ਹੁੰਦਾ ਸੀ, ਇਸ ਲਈ ਆਪਾਂ ਪੁਸ਼ਟੀ ਨਹੀਂ ਕਰਦੇ। ਉਹਨਾਂ ਦਾ ਐਕਸੀਡੈਂਟ ਨਾਲ ਮੌਤ ਹੋਈ ਆ ਜਿਹੜੀ ਸ੍ਰੀ ਅੰਮ੍ਰਿਤਸਰ ਵਿਖੇ ਉਹਨਾਂ ਦੀ ਮੌਤ ਹੋਈ ਆ, ਟਰੱਕ ਨਾਲ ਉਹਨਾਂ ਦੇ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ, ਜਿਹਦੇ ਬਾਰੇ ਕੱਲ੍ਹ ਜਗਦੀਪ ਥਲੀ ਨੇ ਜਾਣਕਾਰੀ ਵੀ ਦਿੱਤੀ ਸੀ ਕਿ ਰਾਜਸਥਾਨ ਨੰਬਰ ਦਾ ਟਰੱਕ ਆ, ਉਹ ਟਰੱਕ ਦੇ ਉੱਤੇ ਤਿੰਨ ਨੰਬਰ ਪਲੇਟਾਂ ਵੱਖੋ ਵੱਖ ਲੱਗੀਆਂ ਹੋਈਆਂ ਨੇ। ਇੱਕ ਨੰਬਰ ਪਲੇਟ ਉੱਪਰ ਆ ਅਤੇ ਇੱਕ ਉਹਦੇ ਨੀਚੇ ਤੀ ਅਤੇ ਪਿਛਲੇ ਪਾਸੇ ਵਾਲੀ ਨੰਬਰ ਪਲੇਟ ਹੋਰ ਤੀ। ਜਿਹੜੀ ਉੱਪਰ ਅਗਲੇ ਪਾਸੇ ਵਾਲੀਆਂ ਨੰਬਰ ਪਲੇਟਾਂ ਤੀ, ਉਹ ਵੀ ਅਲੱਗੋ ਅਲੱਗ ਤੀ ਨੰਬਰਾਂ ਦੀਆਂ, ਪਰ ਹੈ ਰਾਜਸਥਾਨ ਨੰਬਰ ਦੀਆਂ ਤੀ। ਅਤੇ ਉਹਦੇ ਬਾਰੇ ਜਾਣਕਾਰੀ ਦਿੱਤੀ ਆ ਉਹਨਾਂ ਨੇ, ਜੋ ਥਲੀ ਸਾਹਿਬ ਨੇ ਜਾਣਕਾਰੀ ਦਿੱਤੀ ਤੀ ਵੀ ਉਹਨਾਂ ਦਾ ਐਕਸੀਡੈਂਟ ਹੋ ਗਿਆ ਅਤੇ ਟਰੱਕ ਸ਼ਾਮ ਤੱਕ ਉੱਥੇ ਖੜ੍ਹਾ ਰਿਹਾ, ਸ਼ਾਇਦ ਡਰਾਈਵਰ ਉਹ ਭੱਜ ਗਿਆ, ਜਿੱਥੇ ਤੱਕ ਮੈਨੂੰ ਜਾਣਕਾਰੀ ਆ, ਜਾਂ ਫੜ ਲਿਆ ਉਹ ਪੁਲਿਸ ਨਾਲ। ਉਹਨਾਂ ਨੇ ਜਦੋਂ ਗੱਲ ਕਰੀ ਤਾਂ ਉਹਨਾਂ ਨੇ ਜਾਣਕਾਰੀ ਦਿੱਤੀ ਵੀ ਅਸੀਂ ਹਜੇ ਤਹਿਕੀਕਾਤ ਕਰ ਰਹੇ ਹਾਂ। ਅਤੇ ਥਲੀ ਸਾਹਿਬ ਨੇ ਦੱਸਿਆ ਕਿ ਉਹਨਾਂ ਦਾ ਜਿਹੜਾ ਮੋਬਾਇਲ ਫੋਨ ਤੀ, ਆਈਫੋਨ, ਜਿਹਦੇ ਨਾਲ ਉਹ ਨਿਊਜ਼ ਕਰਦੇ ਸੀ, ਵੀਡੀਓ ਬਣਾਉਂਦੇ ਸੀ, ਉਹ ਵੀ ਚੋਰੀ ਹੋ ਗਿਆ। ਅਤੇ ਉਹਨਾਂ ਨੇ ਤਾਂ ਇਹ ਮੁੱਦਾ ਚੋਰੀ ਦਾ ਹੀ ਚੱਕਿਆ ਵੀ ਜਿਵੇਂ ਚੋਰੀਆਂ ਪੰਜਾਬ 'ਚ ਹੁੰਦੀਆਂ ਨੇ, ਜੇ ਕੋਈ ਸੇਬਾਂ ਦਾ ਟਰੱਕ ਪਲਟਦਾ ਤਾਂ ਸੇਬ ਚੋਰੀ ਹੋ ਜਾਂਦੇ ਨੇ, ਇਸ ਤਰ੍ਹਾਂ ਹੀ ਮੋਬਾਇਲ ਚੋਰੀ ਹੋ ਗਿਆ। ਪਰ ਮੈਂ ਇਹ ਐਕਸੀਡੈਂਟ ਨੂੰ ਹੋਰ ਐਂਗਲ ਤੋਂ ਦੇਖ ਰਿਹਾ ਵੀ ਉਹਨਾਂ ਦਾ ਐਕਸੀਡੈਂਟ ਹੋਣਾ ਅਤੇ ਵੱਖੋ ਵੱਖ ਨੰਬਰ ਪਲੇਟਾਂ ਹੋਣੀਆਂ ਟਰੱਕ 'ਤੇ, ਅਤੇ ਦੂਸਰਾ ਉਹਨਾਂ ਦਾ ਆਈਫੋਨ ਜਿਹਦੇ 'ਚ ਉਹ ਨਿਊਜ਼ ਕਰਦੇ ਸੀ, ਉਹ ਵੀ ਨਾ ਉਹਨਾਂ ਕੋਲੇ ਚੋਰੀ ਹੋਣਾ। ਅਤੇ ਮੈਂ ਸਮਝਦਾ ਵੀ ਇਹਦੀ ਜਾਂਚ ਕਰਨੀ ਚਾਹੀਦੀ ਹੈ, ਇਹਦੀ ਚੰਗੀ ਤਰ੍ਹਾਂ ਜਾਣਕਾਰੀ ਲੈ ਕੇ। ਜੇ ਮੁੱਖ ਮੰਤਰੀ ਸਾਹਿਬ ਇੱਕ ਹੈਲੀਕਾਪਟਰ ਦਾ ਮੁੱਦਾ ਚੱਕੇ ਤੋਂ 10-10 ਪੱਤਰਕਾਰਾਂ 'ਤੇ ਪਰਚੇ ਕਰ ਸਕਦੇ ਨੇ, ਉਹਨਾਂ ਦੀਆਂ ਕਰਿਆਨਾ ਸਟੋਰ ਤੱਕ ਜਾ ਕੇ ਜਾਣਕਾਰੀਆਂ ਲੈ ਸਕਦੇ ਨੇ ਵੀ ਕਿੰਨਾ ਸੌਦਾ ਲੈਂਦੇ ਨੇ ਉਹ, ਅਤੇ ਇੱਥੋਂ ਤੱਕ ਉਹਨਾਂ 'ਤੇ ਜਾਣਕਾਰੀ ਲਈ ਰੇਡਾਂ ਹੋ ਜਾਂਦੀਆਂ ਨੇ ਵੀ ਉਹ ਕਾਰ ਕਿੱਥੋਂ ਆਈ, ਪੱਤਰਕਾਰ ਨੇ ਕਾਰ ਕਿਵੇਂ ਲੈ ਲਈ। ਤਾਂ ਜੇ ਕੋਈ ਪੱਤਰਕਾਰ ਦੀ ਮੌਤ ਹੁੰਦੀ ਆ, ਉਹਦਾ ਵੀ ਚੰਗੀ ਤਰ੍ਹਾਂ ਤਹਿਕੀਕਾਤ ਕਰਨੀ ਚਾਹੀਦੀ ਆ ਕਿ ਉਹ ਫੋਨ ਆ ਜਿਹੜਾ ਉਹਨਾਂ ਦਾ ਚੋਰੀ ਹੋਇਆ, ਕਿਤੇ ਉਹ ਐਕਸੀਡੈਂਟ ਨਾ ਹੋ ਕੇ ਕੋਈ ਕਤਲ ਤਾਂ ਨਹੀਂ ਹੈਗਾ, ਕਿਉਂਕਿ ਫੋਨ 'ਚ ਉਹ ਸਾਰੀ ਵੀਡੀਓ ਜਦੋਂ ਤੱਕ ਬਣਾਉਂਦੇ ਸੀ, ਜਿਹੜੀ ਨਿਊਜ਼ ਕਵਰ ਕਰਦੇ ਸੀ, ਉਹਨਾਂ ਦੇ ਹੱਥ ਕੋਈ ਕਿਸੇ ਲੀਡਰ ਦੀ ਜਾਂ ਕੋਈ ਵੀਡੀਓ ਲੱਗ ਗਈ ਹੋਵੇ ਜਿਹਨੂੰ ਖਤਰਾ ਹੋਵੇ, ਜਿਹਦੇ ਕਰਕੇ ਉਹਨਾਂ ਦਾ ਐਕਸੀਡੈਂਟ ਕਰਵਾਇਆ ਗਿਆ ਹੋਵੇ ਅਤੇ ਉਹਨਾਂ ਦਾ ਫੋਨ ਵੀ ਲੈ ਗਏ ਹੋਣ, ਇਹ ਵੀ ਹੋ ਸਕਦਾ। ਇਸ ਲਈ ਜੇ ਮੁੱਖ ਮੰਤਰੀ ਸਾਹਿਬ ਪੱਤਰਕਾਰਾਂ 'ਤੇ ਪਰਚੇ ਕਰ ਸਕਦੇ ਆ, ਤਾਂ ਜੇਕਰ ਕਿਸੇ ਪੱਤਰਕਾਰ ਦੀ ਜਾਨ ਜਾਂਦੀ ਆ ਤਾਂ ਉਹ ਵੀ ਜਾਂਚ ਦਾ ਵਿਸ਼ਾ, ਇਹਦੀ ਡੂੰਘਾਈ ਨਾਲ ਜਾਂਚ ਕਰਨੀ ਚਾਹੀਦੀ ਆ। ਮੇਰਾ ਮੰਨਣਾ ਵੀ ਹੋ ਸਕਦਾ ਉਹਨਾਂ ਦੀ ਮੌਤ ਨਾ ਹੋ ਕੇ ਐਕਸੀਡੈਂਟ, ਕਤਲ ਹੋਵੇ ਅਤੇ ਉਹਨਾਂ ਦਾ ਫੋਨ ਆ ਜਿਹੜਾ ਬਰਾਮਦ ਨਹੀਂ ਹੁੰਦਾ, ਜਿੰਨਾ ਚਿਰ ਪਤਾ ਨਹੀਂ ਲੱਗਦਾ ਵੀ ਕਿਹਨੇ ਚੋਰੀ ਕਰਿਆ, ਤਾਂ ਉਹਦੀ ਜਾਂਚ ਹੋਣੀ ਚਾਹੀਦੀ ਆ। ਇੰਨਾ ਕੁ ਮੈਂ ਬੇਨਤੀਆਂ ਕਰਦਾ ਸੀ। ਅਤੇ ਬਾਕੀ ਜਿਹੜਾ ਪੰਜਾਬ 'ਚ ਸਿਸਟਮ ਚੱਲ ਰਿਹਾ ਹੁਣ, ਮੁੱਖ ਮੰਤਰੀ ਸਾਹਿਬ ਨੂੰ ਉਹਦੇ 'ਤੇ ਵੀ ਧਿਆਨ ਦੇਣਾ ਚਾਹੀਦਾ। ਕਾਨੂੰਨ ਵਿਵਸਥਾ ਨਾਂ ਦੀ ਚੀਜ਼ ਆ ਜਿਹੜੀ, ਉਹ ਪੰਜਾਬ 'ਚੋਂ ਖਤਮ ਹੋ ਰਹੀ ਹੈ ਅਤੇ ਖਿਡਾਰੀਆਂ ਦੇ ਗਰਾਊਂਡਾਂ 'ਚ ਕਤਲ ਹੋ ਰਹੇ ਨੇ ਅਤੇ ਹੁਣ ਵਿਆਹਾਂ 'ਚ ਸਰਪੰਚਾਂ ਦੇ ਕਤਲ ਹੋਣ ਲੱਗ ਗਏ। ਜਿਹੜਾ ਆਮ ਆਦਮੀ ਪਾਰਟੀ ਦੀ ਸਰਪੰਚ ਆ, ਉਹਦੇ ਆ ਕੇ ਸਰੇਆਮ ਸਿਰ 'ਚ ਗੋਲੀ ਮਾਰ ਗਏ, ਤਾਂ ਕੋਈ ਕਿਵੇਂ ਪੰਜਾਬ 'ਚ ਸੇਫ ਸਮਝੂਗਾ? ਇਹਨਾਂ ਗੱਲਾਂ 'ਤੇ ਵੀ ਧਿਆਨ ਦੇਣਾ ਚਾਹੀਦਾ। ਇਕੱਲੀ ਪਰਚਿਆਂ ਦੀ ਰਾਜਨੀਤੀ ਤੋਂ ਪਰੇ ਹਟ ਕੇ ਮੈਂ ਬੇਨਤੀ ਕਰਦਾ ਮੁੱਖ ਮੰਤਰੀ ਸ੍ਰੀ ਭਗਵੰਤ ਮਾਨ ਸਾਹਿਬ ਨੂੰ ਵੀ ਤੁਸੀਂ ਇੱਧਰ ਵੀ ਧਿਆਨ ਦਿਓ ਜੀ।
ਤੇ ਕਾਨੂੰਨ ਵਿਵਸਥਾ ਜਿਹੜੀ ਪੰਜਾਬ 'ਚ ਚੰਗੀ ਤਰ੍ਹਾਂ ਲਾਗੂ ਹੋਵੇ। ਤੇ ਜੇ ਐਂ ਕਤਲ ਹੋਣ ਲੱਗ ਗਏ ਤਾਂ ਪੰਜਾਬ ਦੇ ਲੋਕ ਸੇਫ ਕਿਵੇਂ ਸਮਝਣਗੇ? ਬੱਚੇ ਸਕੂਲਾਂ 'ਚ ਕਿਵੇਂ ਜਾਣਗੇ? ਜੇ ਐਂ ਵਿਆਹਾਂ 'ਚ ਵੀ ਕਤਲ ਹੋਣ ਲੱਗ ਗਏ, ਲੋਕ ਤਾਂ ਵਿਆਹਾਂ 'ਚ ਜਾਣੋਂ ਵੀ ਹਟ ਜਾਣਗੇ। ਤਾਂ ਇਹ ਇੱਕ ਗੰਭੀਰ ਮੁੱਦਾ, ਜਿੱਥੋਂ ਤੱਕ ਇਹਦੇ 'ਤੇ ਪੰਜਾਬ 'ਚ ਨੱਥ ਪੈਣੀ ਚਾਹੀਦੀ ਆ। ਨਾਲ ਦੀ ਨਾਲ ਮੈਂ ਇਹ ਮੁੱਦਾ ਵੀ ਹਰਜੀਤ ਸਿੰਘ ਗਰੇਵਾਲ, ਜਿਨ੍ਹਾਂ ਦੀ ਐਕਸੀਡੈਂਟ 'ਚ ਮੌਤ ਹੋਈ ਆ, ਉਹਨਾਂ ਦੀ ਮੌਤ ਦੀ ਜਾਂਚ ਤੇ ਉਹ ਟਰੱਕ ਦੀ ਚੰਗੀ ਤਰ੍ਹਾਂ ਜਾਂਚ ਕਰਨੀ ਚਾਹੀਦੀ ਆ ਕਿ ਉਹ ਕਿੱਥੋਂ ਆਇਆ, ਕੌਣ ਸੀ, ਉਹਦੇ ਵੱਖੋ ਵੱਖ ਨੰਬਰ ਪਲੇਟਾਂ ਕਿਉਂ ਲੱਗੀਆਂ ਹੋਈਆਂ ਸੀ। ਇੰਨੀ ਕੁ ਅੱਜ ਦੀ ਆਪਣੀ ਵੀਡੀਓ ਸੀ। ਧੰਨਵਾਦ, ਫੇਰ ਮਿਲਾਂਗੇ ਕਿਸੇ ਹੋਰ ਮੁੱਦੇ ਤੇ ਵੀਡੀਓ ਲੈ ਕੇ। ਸ਼ੁਕਰੀਆ।